ਜੀ। ਪੇਸ਼ ਹੈ ਕਹਾਣੀ ਚਿੜੀ ਦਾ ਬੋਟ। ਮਾਣੀਆ, ਪ੍ਰਕਾਸ਼, ਆ ਜਾਓ, ਅੱਧੀ ਛੁੱਟੀ ਹੋ ਗਈ ਹੈ, ਖਾਣਾ ਨਹੀਂ ਖਾਣਾ? ਉਹ ਹਾਂ ਭਾਈ, ਆ ਗਿਆ। ਆਂਟੀ, ਮੈਨੂੰ ਦਾਲ ਵੱਧ ਪਾਇਓ। ਕਿੰਨੀ ਕੁ ਦਾਲ ਖਾਏਗਾ? ਰੋਟੀ ਵੀ ਵੱਧ ਖਾ ਲਾ, ਫੇਰ ਕੀ ਹੁੰਦਾਗਾ, ਮੈਂ ਤੇਰੀ ਥੋੜੇ ਖਾਣਾਗਾ। ਮਾਣੀਆ, ਪ੍ਰਕਾਸ਼, ਤੁਹਾਨੂੰ ਆਪਣੀ ਜਮਾਤ ਦੇ ਵਿੱਚ ਚਿੜੀਆਂ ਦੀ ਆਵਾਜ਼ ਨਹੀਂ ਆ ਰਹੀ? ਉਹ ਹਾਂ ਸ- ਅਹ, ਉਹ ਹਾਂ, ਇੱਥੋਂ ਤਾਂ ਚਿੜੀਆਂ ਦੀ ਆਵਾਜ਼ ਆ ਰਹੀ ਹੈ। ਐਵੇਂ ਕ- ਅਹ, ਐਵੇਂ ਕਰਦੇ ਆ, ਰੋਟੀ ਬਾਅਦ ਚੋਂ ਖਾਵਾਂਗੇ, ਪਹਿਲਾਂ ਆਪਾਂ ਅਹ, ਪਹਿਲਾਂ ਆਪਾਂ ਜਮਾਤ ਦੇ ਵਿੱਚ ਜਾ ਦੇਖ ਕੇ ਆਉਂਦੇ ਆ। ਉਹ ਹਾਂ, ਅੱਛਾ। ਓਏ, ਇਹ ਤਾਂ ਇਹ ਤਾਂ ਇੱਕ ਚਿੜੀ ਦਾ ਬੋਟ ਡਿੱਗਿਆ ਹੋਇਆਗਾ, ਇਹਦਾ ਆਲਣਾ ਤਾਂ ਇਹ ਫਰੇਮ ਦੇ ਪਿੱਛੇ ਆ। ਗ- ਅਹ, ਆਪਾਂ ਐਵੇਂ ਕਰਦੇ ਆ, ਅਹ, ਖਾਣਾ ਬਾਅਦ ਚੋਂ ਖਾ ਲਾਂਗੇ, ਪਹਿਲਾਂ ਇਹ ਬੋਟ ਨੂੰ ਉੱਤੇ ਰੱਖ ਦਿੰਦੇ ਆ। ਤੇਰੀ ਗੱਲ ਠੀਕ ਹੈ। ਓਏ, ਆਪਣਾ ਤਾਂ ਹੱਥ ਹੀ ਨਹੀਂ ਪਹੁੰਚ ਰਿਹਾ। ਓਏ ਮੈਂ ਅਹ, ਮੇਰੀ ਗੱਲ ਸੁਣੋ, ਆ ਮਾਸਟਰ ਜੀ ਦਾ ਮੇਜ਼ ਸਾਈਡ ਤੇ ਪਿਆ, ਆਪਾਂ ਇਹਨੂੰ ਕ- ਉਰੇ ਰੱਖ ਕੇ ਇਸ ਇਹ ਬੋਟ ਨੂੰ ਉੱਤੇ ਰੱਖ ਦਿੰਦੇ ਆ। ਪਰ ਪਰ ਇਹ ਤਾਂ ਬਹੁਤ ਜ਼ਿਆਦਾ ਭਾਰੀ ਆ। ਉਹ ਫੇਰ ਕੀ ਹੁੰਦਾਗਾ, ਆਪਾਂ ਤਿੰਨੇ ਜ਼ੋਰ ਲਾ ਕੇ ਖਿੱਚ ਲਾਂਗੇ ਇਹਨੂੰ। ਚੱਲ ਠੀਕ ਹੈ। ਓਏ ਅਹ, ਉਹ, ਅਹ, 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 ਐਵੇਂ ਕਰ ਪ੍ਰਕਾਸ਼, ਤੂੰ ਸਭ ਤੋਂ ਨੀਚੇ ਹੋ ਜਾ, ਕਿਉਂਕਿ ਤੂੰ ਸਾਡੇ ਤਿੰਨਾਂ ਵਿੱਚੋਂ ਸਭ ਤੋਂ ਜ਼ਿਆਦਾ ਤਕੜਾ ਗਾ, ਤੇ ਉਸ ਤੋਂ ਬਾਅਦ ਮੈਂ ਤੇ ਮੈਂ ਤੇਰੇ ਉੱਪਰ ਖੜਾ ਹੋ ਜਾਊਂਗਾ, ਫਿਰ ਤੂੰ ਮੇਰੇ ਮੋਢਿਆਂ ਦੇ ਉੱਤੇ ਚੜ੍ਹ ਜੀਂ। ਹਾਂ, ਤੇਰੀ ਗੱਲ ਠੀਕ ਹੈ ਜੀ। ਹੁਣ ਇਹਨਾਂ ਦੀ ਐਕਟਿੰਗ। ਓਏ, ਮੇਰਾ ਹੱਥ ਪਹੁੰਚ ਗਿਆ, ਜਲਦੀ ਦੇ ਦੇ ਬੋਟ ਨੂੰ ਉੱਤੇ ਰੱਖ ਦੇ। ਓਏ, ਅੱਧੀ ਛੁੱਟੀ ਖਤਮ ਹੀ ਹੋਣ ਵਾਲੀ ਆ, ਫਟਾਫਟ ਖਾਣਾ ਖਾ ਕੇ ਆ ਜਾਓ, ਨਹੀਂ ਆਪ- ਅਹ ਨਹੀਂ ਆਪਾਂ ਭੁੱਖੇ ਹੀ ਰਹਾਂਗੇ। ਓਏ, ਸ- ਅ, ਆਪਾਂ ਨੇ ਇਹ ਮੇਜ਼ ਨੂੰ ਤਾਂ ਸਾਈਡ ਤੇ ਕੀਤਾ ਹੀ ਨਹੀਂ। ਹਾਂ, ਇਹਨੂੰ ਫਟਾਫਟ ਸਾਈਡ ਤੇ ਕਰ ਦਿਓ, ਨਹੀਂ ਜੇ ਮਾਸਟਰ ਜੀ ਨੇ ਮੇਜ਼ ਨੂੰ ਉਰੇ ਦੇਖ ਲਿਆ ਤਾਂ ਆਪਣੇ ਬਹੁਤ ਬਹੁਤ ਜ਼ਿਆਦਾ ਪੈਣਗੀਆਂ। ਓਏ, ਇਹ ਤਾਂ ਸਿਆਹੀ ਡਿੱਗ ਗਈ। ਉਹ ਹਾਂ, ਓਏ, ਇਹ ਤਾਂ ਸਿਆਹੀ ਡਿੱਗ ਗਈ, ਹੁਣ ਤਾਂ ਮਾਸਟਰ ਜੀ ਸਾਨੂੰ ਬਹੁਤ ਜ਼ਿਆਦਾ ਮਾਰਨਗੇ। ਓਏ, ਮਾਸਟਰ ਜੀ ਵੀ ਉਧਰੋਂ ਆ ਗਏ। ਮਾਸਟਰ ਜੀ, ਮਾਸਟਰ ਜੀ, ਇਹਨਾਂ ਤਿੰਨਾਂ ਨੇ ਨਾ ਜਿਹੜੀ ਤੁਹਾਡੀ ਸਿਆਹੀ ਸੀਗੀ ਉਹ ਡੋਲਤੀ। ਓਏ, ਤੁਸੀਂ ਸਿਆਹੀ ਕਿਉਂ ਡੋਲੀ ਹੈ? ਮਾ- ਮਾਸਟਰ ਜੀ, ਉਹ ਜੇ ਅ, ਇੱਕ ਨਾ ਉਹ ਚਿੜੀ ਦਾ ਬੋਟ ਸੀ, ਉਹ ਨੀਚੇ ਡਿੱਗ ਗਿਆ ਸੀ। ਅਸੀਂ ਉਹਨੂੰ ਉੱਤੇ ਰੱਖਣ ਦੇ ਅ, ਜਦ ਉਹ ਸਾਡਾ ਉੱਥੇ ਹੱਥ ਨਹੀਂ ਪਹੁੰਚ ਰਿਹਾ ਸੀ ਤਾਂ ਅਸੀਂ ਤੁਹਾਡਾ ਮੇਜ਼ ਉਰੇ ਖਿੱਚ ਕੇ ਲੈ ਕੇ ਆਏ, ਪਰ ਜਿ- ਅ, ਜਿਵੇਂ ਹੀ ਤੁਹਾਡਾ ਅਸੀਂ ਮੇਜ਼ ਇੱਧਰ ਨੂੰ ਕਰਨ ਲੱਗੇ ਤਾਂ ਤਾਂ ਤੁਹਾਡੀ ਆ ਜਿਹੜੀ ਸਿਆਹੀ ਆ ਇਹ ਗਿਰ ਗਈ। ਓਏ ਓ- ਓਏ ਮਨੀਟਰ, ਤੂੰ ਮੈਨੂੰ ਪੂਰੀ ਗੱਲ ਕਿਉਂ ਨਹੀਂ ਦੱਸੀ? ਤੂੰ ਤਾਂ ਸਿਰਫ ਇਹਨਾਂ ਦੀ ਸ਼ਿਕਾਇਤਾਂ ਦੱਸੀਆਂ ਨੇ। ਜਾ ਬਾਹਰ ਜਾ ਕੇ ਮੁਰਗਾ ਬਣ ਜਾ। ਮੈਨੂੰ ਮਾਫ ਕਰਿਓ ਤੇ ਤੁਹਾਡੀ ਇਹ ਜਿਹੜੀ ਅ, ਜੋ ਵੀ ਤੁਸੀਂ ਇਹ ਸਭ ਕੀਤਾ, ਇਹ ਬਹੁਤ ਜ਼ਿਆਦਾ ਚੰਗਾ ਵਾ। ਧੰਨਵਾਦ।